ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ, ਟਾਈਮ ਜਿਹੜਾ 3, 3:30 ਵੱਜ ਗਏ। ਆਪਾਂ ਭਾਂਡੇ ਭੁੰਡੇ ਮਾਂਜ ਤੇ ਚਾਹ ਵਾਲੇ। ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ। ਸਬਜ਼ੀ ਦੇਖਦੇ ਹਾਂ ਆਪਾਂ ਕੱਦੂ ਲਿਆਂਦੇ ਪਏ ਨੇ, ਆਪਾਂ ਕੱਦੂ ਦੀ ਸਬਜ਼ੀ ਬਣਾਵਾਂਗੇ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਅਲੱਗ ਜਿਹੇ ਢੰਗ ਨਾਲ। ਆਪਾਂ ਅੱਜ ਨਾ ਕੱਦੂਕਸ ਕਰਕੇ ਬਣਾਵਾਂਗੇ, ਉਂਝ ਫਾੜੀਆਂ ਵਾਲੀ ਆਪਾਂ ਚੀਰ ਕੇ ਨਹੀਂ ਬਣਾਉਂਦੇ, ਨਾ ਦੁੱਧ ਪਾ ਕੇ ਬਣਾਈਏ, ਨਾ ਦੂਸਰੇ ਲੋਟ ਬਣਾਈਏ। ਆਪਾਂ ਅੱਜ ਸੁੱਕੇ ਕੱਦੂ ਦੀ ਇਸ ਤਰ੍ਹਾਂ ਦੂਸ ਭੁੰਨ ਕੇ ਬਣਾਵਾਂਗੇ ਬਿਨਾਂ ਪਾਣੀ ਤੋਂ। ਤੇ ਆਪਾਂ ਕੱਦੂਕਸ ਕਰ ਲਾਂਗੇ, ਛਿੱਲ ਲਾਂਗੇ। ਚਲੋ ਜੀ, ਆਪਾਂ ਚੱਲਦੇ ਹਾਂ ਬਾਹਰੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀ, ਕੱਦੂ ਚੀਰਦੇ ਹਾਂ। ਲਓ ਜੀ, ਆਹ ਵਾਲੇ ਨੇ ਕੱਦੂ ਆਪਣੇ। ਆਪਾਂ ਇਹਨੂੰ ਨਾ ਕੱਦੂਕਸ ਕਰਕੇ ਸਬਜ਼ੀ ਬਣਾਵਾਂਗੇ। ਆਪਾਂ ਉਂਝ ਚੀਰ ਕੇ ਨਹੀਂ ਬਣਾਉਂਦੇ ਹੈਗੇ। ਕੱਦੂ ਦੇਖੋ ਇਹ ਕਿਵੇਂ ਚਿਤਲੇ ਜਿਹੇ ਕੱਦੂ ਨੇ ਨਾ, ਇਹ ਖੇਤੋਂ ਲਿਆਂਦੇ ਆਪਣੇ। ਆਹ ਦੇਖ ਸਕਦੇ ਹੋ ਤੁਸੀਂ। ਚਲੋ ਜੀ, ਆਪਾਂ ਇਹਨਾਂ ਨੂੰ ਛਿੱਲਦੇ ਹਾਂ, ਛਿੱਲ ਕੇ ਆਪਾਂ ਕੱਦੂਕਸ ਕਰਾਂਗੇ। ਲਓ ਜੀ, ਕੱਦੂ ਆਪਾਂ ਛਿੱਲ ਲਿਆ, ਆਪਾਂ ਆਹ ਸਾਰਾ ਛਿੱਲ ਲਿਆ। ਦੇਖੋ ਨਾ, ਥੋੜਾ ਜਿਹਾ ਪੱਕਾ ਗਾ ਇਹਦੇ ਵਿੱਚ ਬੀਜ, ਆਪਾਂ ਆਲੇ ਦੁਆਲੇ ਕੱਦੂਕਸ ਕਰ ਲਾਂਗੇ। ਆਹ ਰਹਿ ਗਿਆ, ਆਪਾਂ ਇਹ ਵੀ ਛਿੱਲ ਲਈਏ। ਇਹਦਾ ਬਿਲਕ ਨਾ ਊਂ ਤਾਂ ਵੀ ਮੋਟਾ ਹੁੰਦਾ ਹੈਗਾ, ਇਹ ਕੱਚੇ ਨੇਗੇ ਬਿਲਕ ਇਹਨਾਂ ਦਾ ਬਾਹਲਾ ਉਹ ਨਹੀਂ ਹੈਗਾ, ਮੋਟਾ ਨਹੀਂ ਹੈਗਾ। ਲਓ ਜੀ, ਕੱਦੂ ਆਪਾਂ ਨੇ ਸਾਰੇ ਛਿੱਲ ਲਏ, ਫਿਰ ਆਪਾਂ ਇਹਨੂੰ ਚੀਰ ਲੈਂਦੇ ਹਾਂ। ਦੇਖੋ, ਆਹ ਕੱਚਾ ਹੈਗਾ, ਇਹਦੇ 'ਚ ਨਾ ਥੋੜਾ ਜਿਹਾ ਬੀਜ ਨੇਗੇ। ਇਹਨਾਂ ਨੂੰ ਆਪਾਂ ਸਾਰੇ ਨੂੰ ਕੱਦੂਕਸ ਕਰ ਲਾਂਗੇ ਇਸ ਤਰ੍ਹਾਂ। ਲਓ ਜੀ। ਨੂੰ ਆਲੇ ਦੁਆਲੇ ਕੱਦੂਕਸ ਕਰ ਲਾਂਗੇ ਆਪਾਂ, ਵਿਚਾਲੇ ਵਿਚਾਲੇ ਸਾਰਾ ਛੱਡ ਦਾਂਗੇ, ਬੀਜ ਜੇ ਨਹੀਂ ਕਰਨੇ ਵਿੱਚ ਇਹਦੇ। ਇਹ ਥੋੜਾ ਜਿਹਾ ਕੱਦੂ ਆਪਣਾ ਪੱਕਾ ਗਾ। ਕਦੇ ਆਪਾਂ ਚੀਰ ਕੇ ਸੁੱਕਾ ਕੱਦੂ ਬਣਾ ਲੈਣਾ, ਕਦੇ ਆਪਾਂ ਬਣਾ ਲੈਣਾ ਦੁੱਧ ਪਾ ਕੇ। ਅੱਜ ਆਪਾਂ ਬਣਾਵਾਂਗੇ ਕੱਦੂਕਸ ਕਰਕੇ, ਫਿਰ ਐਵੇਂ ਬਦਲਵੀਂ ਜਿਹੀ ਸਬਜ਼ੀ ਹੋ ਜਾਂਦੀ ਹੈ। ਕੁਛ ਹੁਣ ਖੇਤ ਸਬਜ਼ੀਆਂ ਨਹੀਂ ਹੈਗੀਆਂ, ਹੁਣ ਆਪਾਂ ਨੂੰ ਨਾ ਬਾਜ਼ਾਰੋਂ ਹੀ ਲਿਆਉਣੀ ਪੈਂਦੀ ਆ। ਕੱਦੂ ਤਾਂ ਕਦੇ ਆਪਣੇ ਖੇਤੋਂ ਆ ਜਾਂਦੇ ਨੇ, ਜਾਂ ਕਦੇ ਮੂੰਗੀ ਮਾਂਗੀ ਬਣਾ ਲੈਂਦੇ ਹੈਗੇ। ਇਸ ਤਰ੍ਹਾਂ ਕਦੇ ਕਦੇ ਪਨੀਰ ਕੱਢ ਲੈਂਦੇ ਜੀ। ਫਿਰ ਆਪਣੇ ਖੇਤ ਦੂਜੀਆਂ ਸਬਜ਼ੀਆਂ ਹੋ ਜਾਣਗੀਆਂ ਜੀ, ਪਾਲਕ ਪੂਲਕ। ਫਿਰ ਆਪਾਂ ਨੂੰ ਕੋਈ ਉਹ ਨਹੀਂ, ਸਾਰਾ ਸਿਆਲ ਮੌਜ ਆ ਬਸ। ਆਹ ਆਪਾਂ ਨੂੰ 10-20 ਦਿਨ ਦਿਖਿਆ ਹੀ ਹੋ ਰਹੀ। ਗਰਮੀ ਵਾਲੀ ਸਬਜ਼ੀ ਆਪਣੇ ਵਾਧੂ ਸੀਗੀ ਜੀ ਖੇਤ। ਆਹ ਦੇਖੋ, ਆਪਾਂ ਨੇ ਇਸ ਤਰ੍ਹਾਂ ਆਹ ਵਿਚਾਲੋਂ ਨੇ ਆਪਾਂ ਕੱਢਣਾ, ਦੇਖੋ ਬੀਜ ਨੇ ਇਹ 'ਚ। ਐਵੇਂ ਆਪਾਂ ਸਾਰਾ ਕੱਦੂਕਸ ਕਰ ਲਾਂਗੇ।
ਲਓ ਜੀ, ਆਪਾਂ ਮੱਝਾਂ ਵਾਸਤੇ ਨਾ ਦਾਣਾ ਭਿਉਂਦੀ ਹੈ। ਆ ਦੇਖੋ, ਸਬਜ਼ੀ ਆਪਾਂ ਕੱਟਿਆ ਹੈ, ਹੁਣ ਆਪਾਂ ਪਹਿਲਾਂ ਮੈਸਾਂ ਨੂੰ ਪਾਣੀ ਪਿਲਾ ਦਈਏ, ਆਪਾਂ ਦਾਣਾ ਭਿਉਂਦੀਏ ਮੱਝਾਂ ਨੂੰ। ਇਹ 'ਚ ਆਪਾਂ ਨੇ ਬੜੇਵੇਂ ਦੀ ਖਲ ਤੇ ਲੇਟੀ ਤੇ ਆਪਣੇ ਫੀਡ, ਤਿੰਨੋਂ ਚੀਜ਼ਾਂ ਭਿਓਈਆਂ ਨੇ, ਜਿਹੜੀ ਤਾਜ਼ੀ ਸੂਈ ਮੱਝ ਹੈਗੀ। ਇਹ 'ਚ ਆਪਾਂ ਕੱਲੀ, ਜਿਹੜੇ ਦੂਜੀਆਂ ਮੱਝਾਂ ਨੇ ਸੂਣ ਵਾਲੀਆਂ ਹੋਣ, ਆਪਾਂ ਕੱਲੀ ਲੇਟੀ ਭਿਓਵਾਂਗੇ ਬਾਲਟੀ 'ਚ, ਔਰ ਡੋਡੀ ਦਾਣਾ ਭਿਓਵਾਂਗੇ ਆਪਾਂ। ਆਹ ਤਾਂ ਆਪਾਂ ਭਿਉਂਤੀ ਤਾਜ਼ੀ ਸੂਈ ਮੱਝ, ਇਹ 'ਚ ਆਪਾਂ ਪਾਉਣਾ ਲੇਟੀ। ਇਹ ਦਾਣੇ ਆਪਾਂ ਨੇ ਭਿਉਂ ਤੇ, ਹੁਣ ਆਪਾਂ ਨਾ ਮੱਝਾਂ ਨੂੰ ਪਾਣੀ ਪਿਲਾ ਦਈਏ, ਫਿਰ ਆਪਾਂ ਸਬਜ਼ੀ ਧਰਾਂਗੇ ਜਾ ਕੇ ਉੱਧਰ। ਲਓ ਜੀ, ਆਪਾਂ ਮੱਝਾਂ ਨੂੰ ਪਾਣੀ ਪਿਲਾ ਦਈਏ। ਲਓ ਜੀ, ਪਾਣੀ ਆਪਾਂ ਪਿਲਾਇਆ ਮੱਝਾਂ ਨੂੰ, ਆਪਾਂ ਸਬਜ਼ੀ ਬਣਾਉਣੇ ਆ। ਚਲੋ ਆਪਾਂ ਧਰਤਾ ਪੈਨ। ਲਓ ਜੀ, ਪੈਨ ਆਪਾਂ ਧਰਤਾ, ਗੈਸ ਆਪਾਂ ਔਨ ਕਰਤਾ, ਤੇਲ ਗਰਮ ਹੋ ਗਿਆ। ਇਹ ਨਾ ਆਪਾਂ ਚੀਰੇ ਨੇ ਪਿਆਜ਼, ਇਹ ਪਿਆਜ਼ ਦੀਆਂ ਆਪਾਂ ਦੋ ਸਬਜ਼ੀਆਂ ਬਣਾਵਾਂਗੇ। ਕੱਦੂ ਆਪਾਂ ਨੇ ਕੱਦੂਕਸ ਕਰਕੇ ਨਿਚੋੜ ਕੇ, ਆ ਦੇਖੋ, ਇਹਦੇ ਵਿੱਚ ਪਾ ਲਿਆ ਆਪਾਂ ਭਾਂਡੇ 'ਚ। ਆਪਾਂ ਥੋੜ੍ਹਾ ਜਿਹਾ ਪਿਆਜ਼ ਇਹ 'ਚ ਪਾ ਲਾਂਗੇ, ਕੁਛ ਆਪਾਂ ਨਾ ਬਣਾਵਾਂਗੇ ਪਨੀਰ ਦੀ ਭੁਰਜੀ ਜੀ, ਠੀਕ ਹੈ। ਇਹ ਆਪਾਂ ਬਣਾਵਾਂਗੇ ਜੀ। ਇੰਨਾ ਕੁ ਰੱਖ ਲਿਆ ਆਪਾਂ ਪਿਆਜ਼, ਇਹਦੀ ਆਪਾਂ ਬਣਾ ਲਾਂਗੇ ਪਨੀਰ ਦੀ ਭੁਰਜੀ। ਆਪਣਾ ਬੇਟਾ ਨਹੀਂ ਖਾਂਦਾ ਇਹ ਕੱਦੂ ਦੀ ਸਬਜ਼ੀ।
ਜਦੋਂ ਆਪਣਾ ਭੁੱਜ ਗਿਆ ਇਹ, ਬਰਾਊਨ ਹੋ ਗਿਆ ਜੀ, ਆਪਾਂ ਨੂਣ ਮਿਰਚ ਪਾ ਕੇ ਫਿਰ ਆਪਾਂ ਆਹ ਕੱਦੂ ਜਿਹੜਾ ਹੈਗਾ ਆਪਾਂ ਨੇ ਨਿਚੋੜ ਕੇ ਧਰਿਆ, ਐਸੇ ਤਰ੍ਹਾਂ ਹੀ ਵਿੱਚ ਪਾ ਦਾਂਗੇ। ਆਪਾਂ ਇਹ 'ਚ ਬਿਲਕੁਲ ਵੀ ਪਾਣੀ ਨਹੀਂ ਪਾਉਂਦੇ ਹੈਗੇ। ਫਿਰ ਆਪਾਂ ਗੈਸ ਨਾ ਫਲੇਮ ਸਿਮ ਕਰਕੇ ਫਿਰ ਆਪਾਂ ਐਸੇ ਤਰ੍ਹਾਂ ਪਕਾਵਾਂਗੇ ਇਹਨੂੰ, ਭਾਫ ਨਾਲ ਹੀ ਬਣਾਵਾਂਗੇ, ਪਾਣੀ ਨਹੀਂ ਪਾਉਂਦੇ ਜੀ ਆਪਾਂ। ਲਓ ਜੀ, ਸਬਜ਼ੀ ਆਪਾਂ ਦੇਖੋ ਪਾ ਕੇ ਨਾ ਆਪਾਂ ਨੇ ਭੁੰਨ ਕੇ ਪਿਆਜ਼, ਆਪਾਂ ਨੇ ਨੂਣ ਮਿਰਚ ਪਾ ਕੇ, ਨੂਣ ਮਿਰਚ ਭੁੰਨ ਕੇ ਆਪਾਂ ਨੇ ਸੇਕ ਲਵਾ ਕੇ ਆਪਾਂ ਨੇ ਕੱਦੂ ਪਾਤਾ। ਆਹ ਦੇਖੋ ਜੀ, ਆਪਾਂ ਨੇ ਗੈਸ ਕਰਤਾ ਆਪਾਂ ਨੇ ਸਿਮ। ਹੁਣ ਆਪਾਂ ਐਸੇ ਤਰ੍ਹਾਂ ਹੀ ਇਹਨੂੰ ਸਿਮ ਗੈਸ ਤੇ ਪਕਾਵਾਂਗੇ। ਬਾਹਰ ਆਪਾਂ ਨੇ ਬੀਜ ਰੱਖੇ ਸੀ ਜੌਂ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਜੌਂ ਆਪਣੇ ਉੱਗੇ, ਢੰਗੂਰ ਮਾਰੇ, ਆਪਾਂ ਪੱਤੇ ਚੱਕ ਤੇ ਇਹਨਾਂ ਤੋਂ। ਇਹ ਜੌਂ ਨਾ ਜੀ ਆਪਾਂ ਰਾਤ ਨੂੰ, ਦਿਨੇ ਆਪਾਂ ਅੰਦਰ ਰੱਖ ਦਿੰਦੇ ਹਾਂ, ਸ਼ਾਮ ਨੂੰ ਆਪਾਂ ਬਾਹਰੇ ਰੱਖ ਦਿੰਦੇ ਹਾਂ ਕੱਢ ਕੇ, ਕਿਉਂ ਸ਼ਾਮ ਨੂੰ ਤਰੇਲ ਪੈ ਜਾਂਦੀ ਆ, ਠੰਡ 'ਚ ਰੱਖ ਦਿੰਦੇ ਹਾਂ। ਦਿਨੇ ਆਪਾਂ ਨਾ ਕਾਟਵਾਂ ਹੁੰਦੀਆਂ ਨੇਗੀਆਂ ਬਾਹਰੇ, ਜੇ ਆਪਾਂ ਬਾਹਰੇ ਰੱਖ ਦਈਏ, ਬਾਹਰੇ ਟੁੱਕ ਦਿੰਦੀਆਂ ਨੇਗੀਆਂ। ਪਿਛਲੇ ਸਾਲ ਨਾ ਆਪਾਂ ਬੀਜ ਦਿੰਦੇ ਸੀ, ਉਹਦੀ ਫੇਰ ਖਿਲਾਰ ਦਿੰਦੇ ਸੀ। ਮੈਂ ਸੋਚੇ ਵੀ ਐਵੇਂ ਕਾਹਤੋਂ ਕਰਦੇ ਨੇ, ਜਦੋਂ ਦੇਖੇ ਵੀ ਇਹ ਤਾਂ ਵੀ ਕਾਟਵਾਂ ਪੱਟ ਦਿੰਦੀਆਂ ਨੇ, ਖਰਾਬ ਕਰ ਦਿੰਦੀਆਂ ਨੇ। ਇਸ ਵਾਰ ਆਪਾਂ ਨੇ ਨਾ ਪਹਿਲਾਂ ਹੀ ਅੰਦਰ ਰੱਖਤੀ ਬੀਜ ਕੇ, ਆਪਾਂ ਸ਼ਾਮ ਨੂੰ ਰਾਤ ਨੂੰ ਬਾਹਰੇ ਕੱਢ ਦਿੰਦੇ ਹਾਂ, ਇਹੋ ਜਿਹੇ ਵੇਲੇ 4-5 ਵਜੇ ਬਾਹਰੇ ਕੱਢ ਦਿੰਦੇ ਹਾਂ। ਸਾਰਾ ਦਿਨ ਆਪਾਂ ਕਿਉਂ ਉਂਝ ਹੁਣ ਆਪਾਂ ਬਾਹਰੇ ਫਿਰਦੇ ਹੁੰਦੇ ਹਾਂ, ਕੋਲੇ ਆਪਣੀ ਨਿਗਾਹ ਹੁੰਦੀ ਆ, ਹੁਣ ਨਹੀਂ ਹੁੰਦਾ। ਸੁਬਾਹ ਆਪਾਂ ਅੰਦਰ ਹੋ ਜਾਂਦੇ ਹਾਂ, ਉਦੋਂ ਆਪਾਂ ਅੰਦਰ ਰਸੋਈ 'ਚ ਰੱਖ ਜਾਂਦੇ ਹਾਂ ਜੀ ਇੱਥੇ। ਚਲੋ, ਇੱਕ ਬਹੁਤ ਸਾਰੇ ਕੰਮ ਹੋ ਜਾਂਦੇ ਨੇ ਛੋਟੇ ਮੋਟੇ। ਹੁਣ ਆਪਾਂ ਸਾਰੇ ਕੰਮ ਨਿਬੇੜ ਤੇ, ਸਬਜ਼ੀ ਬਣਾਤੀ, ਪਾਣੀ ਧਾਣੀ ਪਿਲਾਏ ਆਪਾਂ, ਲੇਟੀ ਦਾਣਾ ਭਿਉਂਤਾ ਸੀ, ਉਹ ਮੱਝਾਂ ਨੂੰ ਪਾਇਆ ਏ। ਹੁਣ ਆਪਾਂ ਚੋਵਾਂਗੇ ਜੀ ਧਾਰ। ਟਾਈਮ ਹੁਣ 5, 5:15 ਹੋ ਗਏ, ਆਪਾਂ 5:45 ਧਾਰ ਚੋ ਲਾਂਗੇ ਜੀ। ਚਲੋ ਜੀ, ਧਾਰ ਚੋ ਕੇ, ਇੱਕ ਦਿਨ ਬਾਹਲੇ ਛੋਟੇ ਹੋ ਗਏ, ਹੁਣ ਤਾਂ ਘੰਟੇ ਦਾ ਫਰਕ ਪੈ ਗਿਆ ਆਰਾਮ ਨਾਲ। ਹੁਣ 6, 6:30 ਦੇਖੋ ਕਿੰਨਾ ਹਨੇਰਾ ਹੋ ਜਾਂਦਾ, ਅੱਗੇ 7:30 ਵੀ ਦਿਨ ਖੜਾ ਹੁੰਦਾ ਜੀ। ਇੱਕ ਕੰਮ ਬਾਹਲੇ, ਇੱਕ ਦਿਨ ਛੋਟੇ ਹੀ। ਚਲੋ ਜੀ, ਹੁਣ ਤਾਂ ਇਸ ਤਰ੍ਹਾਂ ਚੱਲੂ, ਹੁਣ ਇਸ ਤੋਂ ਬਾਅਦ ਹੋਰ ਵੀ ਆਪਣੇ ਕੰਮ ਵਧਣਗੇ, 10-20 ਦਿਨ ਕੰਮ ਪੂਰਾ ਜ਼ੋਰਾਂ ਤੇ ਰਹੂਗਾ। ਹੁਣ ਆਪਾਂ ਕਰਾਂਗੇ ਜੀ ਘਰ ਦੀ ਸਾਫ਼ ਸਫਾਈ, ਝਾੜ ਚੜਾਈ। ਇਹ ਤੋਂ ਪਹਿਲਾਂ ਆਪਾਂ ਕੰਮ ਧੰਦੇ ਕਰਕੇ ਆਪਾਂ ਬਾਗੇ ਸੀਗੇ ਬਾਜ਼ਾਰ, ਆਪਾਂ ਨੇ ਲੈਣੇ ਨੇ ਗੱਦੇ। ਆਪਾਂ ਗੱਦੇ ਦੇਖਣ ਬਾਗੇ ਸੀਗੇ ਵੀ ਆਪਾਂ ਮੈਂ ਕਿਹਾ ਚੱਲ ਆਪਾਂ ਮੰਗਾ ਲਾਂਗੇ ਜਿਹੜੇ ਆਪਾਂ ਨੂੰ ਚਾਹੀਦੇ ਨੇ। ਇਹ ਨਾ ਆਪਾਂ ਦੂਸਰੇ ਲੈਂਦੇ ਹੁੰਦੇ ਜੀ ਫੋਮ ਵਾਲੇ ਗੱਦੇ, ਆਪਾਂ ਦੂਸਰੇ ਗੱਦੇ ਨਹੀਂ ਲੈਂਦੇ ਹੈਗੇ। ਕਈ ਤਰ੍ਹਾਂ ਦੀ ਕੁਆਲਿਟੀ ਹੁੰਦੀ ਹੈ ਇਹ, ਉਹ ਫੋਮ ਵਾਲੇ ਗੱਦੇ ਵਧੀਆ ਰਹਿੰਦੇ, ਉਂਝ ਮਹਿੰਗੇ ਤਾਂ ਜ਼ਰੂਰ ਆਉਂਦੇ ਨੇ, ਗੱਲ ਕਰੋ ਵੀ ਚੀਜ਼ ਵਧੀਆ ਹੁੰਦੀ ਹੈ ਜੀ। ਆਪਣੇ ਪਹਿਲਾਂ ਵਾਲੇ ਵੀ ਦੋਨੇ ਬੈੱਡਾਂ ਤੇ ਐਵੇਂ ਸੀਗੇ ਫੋਮ ਦੇ, ਉਹ ਨਾ ਆਪਣੇ ਹੁਣ 20-22 ਸਾਲ ਹੋ ਗਏ ਆਪਣੇ ਦਬ ਗਏ ਜੀ ਉਹ ਗੱਦੇ। ਹੁਣ ਮੈਂ ਚਲੋ ਆਪਾਂ ਨਵੇਂ ਲਿਆ ਕੇ ਧਰ ਦਿੰਦੇ ਹਾਂ। ਹੁਣ ਉਹਨੂੰ ਕਹਿ ਕੇ ਵੀ ਸਾਨੂੰ ਦੀਵਾਲੀ ਵੇਲੇ ਮੰਗਾ ਦਿਓ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਦੀਵਾਲੀ ਵੇਲੇ ਅਸੀਂ ਆਪਾਂ ਗੱਦੇ ਮੰਗਾ ਦਾਂਗੇ। ਚਲੋ ਜੀ, ਫਿਰ ਆਪਾਂ ਚੱਕ ਕੇ ਲਿਆਵਾਂਗੇ, ਤੁਹਾਨੂੰ ਦਿਖਾਵਾਂਗੇ ਆਪਾਂ ਗੱਦੇ ਦੇਖ ਕੇ ਆ। ਚਲੋ ਜੀ, ਆਪਾਂ ਹੁਣ ਕਰ ਲਈਏ ਕੰਮ ਧੰਦੇ, ਆਪਾਂ ਹੁਣ ਆਟਾ ਊਟਾ ਗੁੰਨ ਲਈਏ, ਫਿਰ ਆਪਾਂ ਧਾਰ ਧੂਰ ਚੋ ਕੇ ਆਵਾਂਗੇ। ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।